ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਗਰੁੱਪ ਡੀ ਦੇ ਕਰਮਚਾਰੀਆਂ ਨੂੰ ਨਜ਼ਰਅੰਦਾਜ਼ ਕੀਤੇ ਜਾਣ ਤੇ ਸਖਤ ਰੁਖ ਅਪਣਾਇਆ ਹੈ ਤੇ ਪੰਜਾਬ ਸਰਕਾਰ ਦੇ ਸਮੇਤ ਸਥਾਨਕ ਬਾਡੀਜ਼ ਦੀ ਝਾੜ ਝੰਬ ਕੀਤੀ ਹੈ। ਅਦਾਲਤ ਨੇ ਸਾਫ਼ ਕਿਹਾ ਕਿ ਸੂਬਾ ਅਤੇ ਇਸ ਦੀਆਂ ਸਥਾਨਕ ਸਰਕਾਰਾਂ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਮੁਲਾਜ਼ਮਾਂ ਦੇ ਨਾਲ ਅਜਿਹਾ ਵਰਤਾਵ ਕਰਦੇ ਹਨ ਜਿਵੇਂ ਉਹ ਦੂਜੇ ਦਰਜੇ ਦੇ ਨਾਗਰਿਕ ਹੋਣ। ਇਸ ਟਿੱਪਣੀ ਦੇ ਨਾਲ ਅਦਾਲਤ ਨੇ ਸੇਵਾ ਮਾਮਲਿਆਂ ਦੇ ਵਿੱਚ ਬੇਕਾਰ ਦੀ ਮੁਕੱਦਮੇਬਾਜ਼ੀ ਨੂੰ ਰੋਕਣ ਦੇ ਲਈ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਤਿੰਨੋਂ ਪ੍ਰਸ਼ਾਸਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਹਨ। ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਕਿਹਾ ਕਿ ਇਹ ਬਹੁਤ ਜਿਹੜੀ ਦੁਖਦਾਇਕ ਹੈ ਕਿ ਗਰੁੱਪ ਡੀ ਕਰਮਚਾਰੀਆਂ ਦੇ ਮਸਲਿਆਂ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਜਾਂਦਾ। ਸੁਣਵਾਈ ਦੇ ਦੌਰਾਨ ਅਦਾਲਤ ਨੇ ਨਗਰ ਨਿਗਮ ਦੇ ਇੱਕ ਸਹਾਇਕ ਦਿਲਬਾਗ ਸਿੰਘ ਦੀ ਸੇਵਾ ਮੁਕਤੀ ਲਾਭ ਸੰਬੰਧੀ ਪਟੀਸ਼ਨ ਜਿਹੜੀ ਹੈ ਸਵੀਕਾਰ ਕਰ ਲਈ ਅਤੇ ਦੇਰੀ ਲਈ 50,000 ਰੁਪਏ ਦਾ ਜੁਰਮਾਨਾ ਲਗਾਇਆ। ਅਦਾਲਤ ਨੇ ਕਿਹਾ ਕਿ ਪੈਨਸ਼ਨ, ਗ੍ਰੈਚੁਇਟੀ ਅਤੇ ਹੋਰ ਅਦਾ ਜਿਹੜੇ ਕਿ ਕਰਨਯੋਗ ਰਕਮਾਂ ਜਾਰੀ ਕੀਤੀਆਂ ਨਹੀਂ ਕੀਤੀਆਂ। ਦਿਲਬਾਗ ਸਿੰਘ 36 ਸਾਲਾਂ ਤੋਂ ਵੱਧ ਸੇਵਾ ਤੋਂ ਬਾਅਦ ਹੈਲਪਰ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਹਨ, ਪਰ ਉਹਨਾਂ ਨੂੰ ਸਿਰਫ ਛੁੱਟੀ ਨਕਦੀਕਰਨ ਅਤੇ ਜੀਪੀਐਫ ਦਾ ਕੁਝ ਹਿੱਸਾ ਦਿੱਤਾ ਗਿਆ ਹੈ। ਬਾਕੀ ਲਾਭ ਸਿਰਫ ਇਸ ਲਈ ਰੋਕ ਦਿੱਤੇ ਗਏ ਕਿਉਂਕਿ ਨਗਰ ਪੰਚਾਇਤ ਨੇ ਆਪਣੇ ਕਾਨੂੰਨੀ ਸਲਾਹਕਾਰਾਂ ਦੀ ਰਾਏ ਦੇ ਆਧਾਰ ਤੇ ਜਿਹੜੀ ਹੈ ਦਾਅਵਾ ਖਾਰਜ ਕੀਤੀ ਸੀ। ਜਸਟਿਸ ਬਰਾੜ ਨੇ ਟਿੱਪਣੀ ਕੀਤੀ ਹੈ ਕਿ ਇੱਕ ਵਿਅਕਤੀ ਜਿਸ ਨੇ ਆਪਣਾ ਪੂਰਾ ਜੀਵਨ ਮਿਹਨਤ ਦੇ ਨਾਲ ਕੰਮ ਕੀਤਾ, ਉਸ ਨੂੰ ਸੇਵਾ ਮੁਕਤੀ ਤੋਂ ਬਾਅਦ ਲਾਭ ਪ੍ਰਾਪਤ ਕਰਨ ਦੇ ਲਈ ਦਰ-ਦਰ ਭਟਕਣਾ ਪਵੇ ਤਾਂ ਇਹ ਨਿਆਂ ਅਤੇ ਮਨੁੱਖੀ ਸੰਵੇਦਨਾ ਦੇ ਖਿਲਾਫ ਹੈ। ਅਦਾਲਤ ਨੇ ਕਿਹਾ ਕਿ ਸੇਵਾ ਮੁਕਤ ਲੋਕ ਜਿਹੜੇ ਨੇ ਆਪਣੇ ਗੁਜ਼ਾਰੇ ਦੇ ਲਈ ਇਹਨਾਂ ਲਾਭ ਤੇ ਨਿਰਭਰ ਰਹਿੰਦੇ ਹਨ। ਪਟੀਸ਼ਨਰ ਦੀ ਜਿਹੜੀ ਮੁੱਢਲੀ ਨਿਯੁਕਤੀ ਤੋਂ ਹੁਣ ਤੱਕ ਦੀ ਪੂਰੀ ਸੇਵਾ ਨੂੰ ਪੈਨਸ਼ਨਰ ਯੋਗ ਮੰਨਿਆ ਜਾਵੇ ਤੇ ਅਕਤੂਬਰ 2024 ਦੇ ਵਿੱਚ ਸੇਵਾ ਮੁਕਤੀ ਦੀ ਤਰੀਕ ਤੋਂ ਬਣਦੇ ਭੁਗਤਾਨ ਦੀ ਜਿਹੜੀ ਬਕਾਇਆ ਰਕਮ ਤੇ 6% ਸਾਲਾਨਾ ਜਿਹੜਾ ਮੁਤਾਬਿਕ ਜਿਹੜਾ ਵਿਆਜ ਦਿੱਤਾ ਜਾਵੇ। ਅਦਾਲਤ ਨੇ ਇਹ ਵੀ ਕਿਹਾ ਕਿ 50,000 ਰੁਪਏ ਦਾ ਜੁਰਮਾਨਾ ਜ਼ਿੰਮੇਵਾਰ ਅਧਿਕਾਰੀ ਤੋਂ ਵਸੂਲ ਕਰਨ ਦੇ ਲਈ ਸਰਕਾਰ ਆਜ਼ਾਦ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।